ਕਹਿੰਦੇ ਜੋਤਿਸ਼ ਦੇ ਮਾਹਿਰ ਆਉਣ ਵਾਲਾ ਸਮਾਂ ਪੜ੍ਹ ਲੈਂਦੇ ਹਨ, ਯਾਨੀ ਕਿ ਭਵਿੱਖ ਦੱਸ ਦਿੰਦੇ ਹਨ। ਇਸ ਤਰ੍ਹਾਂ ਦੀ ਕਹਾਣੀ ਤਾਂ ਤੁਸੀਂ ਸੁਣੀ ਹੋਏਗੀ, ਪਰ ਇਸ ਤਰ੍ਹਾਂ ਦੇ ਸ਼ਖਸ ਨਾਲ ਵੀ ਮਿਲਾਵਾਂਗੇ ਜਿਹੜੇ ਕਿ ਅਕਸਰ ਹੀ ਆਉਣ ਵਾਲਾ ਸਮਾਂ ਦੱਸ ਦਿੰਦੇ ਹਨ ਤੇ ਅਖਬਾਰਾਂ ਦੀਆਂ ਸੁਰਖੀਆਂ ਬਣ ਜਾਂਦੀਆਂ ਹਨ। ਗੱਲ ਕਰਾਂ ਮੈਂ ਅਖਬਾਰਾਂ ਦੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਨਿਤਿਸ਼ ਕੁਮਾਰ ਸੀਐਮ ਬਣਨਗੇ। ਉਹ ਭਵਿੱਖਬਾਣੀ ਸੱਚ ਹੋਈ, ਉਸ ਤੋਂ ਬਾਅਦ ਅਖਬਾਰਾਂ ਦੀ ਸੁਰਖੀਆਂ ਬਣ ਗਈ। ਫਿਰ ਦੋ ਹਜ਼ਾਰ ਸੋਲਾਂ 'ਚ ਇਹਨਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਹਿਲੇਰੀ ਕਲਿੰਟਨ ਹਾਰੇਗੀ, ਉਹ ਵੀ ਸੱਚ ਹੋਈ। ਇਹਨਾਂ ਦੀ ਦੋ ਹਜ਼ਾਰ ਸੋਲਾਂ 'ਚ ਭਵਿੱਖਬਾਣੀ ਹੈਗੀ ਸੀ ਪੰਜਾਬ ਦੇ ਵਿੱਚ ਸੀਐਮ ਕੈਪਟਨ ਅਮਰਿੰਦਰ ਮਾ- ਅ, ਅਮਰਿੰਦਰ ਸਿੰਘ ਦੀ ਮਨੋਕਾਮਨਾ ਪੂਰੀ ਹੋਏਗੀ, ਉਹ ਵੀ ਭਵਿੱਖਬਾਣੀ ਦੋ ਹਜ਼ਾਰ ਸੋਲਾਂ ਦੀ ਸੱਚ ਹੋਈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਅ, ਭਵਿੱਖਬਾਣੀ ਕੀਤੀ ਸੀ ਕਿ ਅਮਰੀਕੀ ਰਾਸ਼ਟਰਪਤੀ ਕੇ ਚੁਣਾਵ ਪਰ ਅਮਰੀਕੀ ਰਾਸ਼ਟਰਪਤੀ ਦੇ ਚੁਣਾਵ ਨੂੰ ਲੈ ਕੇ ਭਵਿੱਖਬਾਣੀ ਕੀਤੀ ਸੀ, ਜੋ ਕਿ ਦੋ ਹਜ਼ਾਰ ਸੋਲਾਂ ਦੀ ਅਖਬਾਰ 'ਚ ਲੱਗੀ, ਇਹ ਵੀ ਸੱਚ ਹੋਈ। ਇਸ ਤੋਂ ਪਹਿਲਾਂ ਇਹਨਾਂ ਨੇ ਇਮਰਾਨ ਖਾਨ ਦੀ ਭਵਿੱਖਬਾਣੀ Live Bharat 'ਤੇ ਕੀਤੀ ਸੀ, ਉਹ ਵੀ ਸੱਚ ਹੋਈ। ਕਈ ਭਵਿੱਖਬਾਣੀਆਂ ਇਹਨਾਂ ਦੀਆਂ ਸੱਚ ਹੋਈ। ਦੋ ਹਜ਼ਾਰ ਬਾਈ ਇਲੈਕਸ਼ਨ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਭਵਿੱਖਬਾਣੀ ਕੀਤੀ ਸੀ, ਜਿਹੜੀ ਕਿ ਸੱਚ ਹੋਈ, ਐਮ ਐਲ ਏ ਬਣ ਕੇ ਜਿੱਤੇ। ਇਸ ਤਰ੍ਹਾਂ ਦੀ ਕਈ ਭਵਿੱਖਬਾਣੀਆਂ ਜਿਹੜੀਆਂ ਕਿ ਮੈਂ ਇਹਨਾਂ ਦੀਆਂ ਅ, ਤੁਹਾਨੂੰ ਦਿਖਾ ਸਕਦਾ, ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਜਿਹੜੀ ਕਿ ਸੱਚ ਸਾਬਿਤ ਹੋਈਆਂ। ਤੇ ਇਸ ਦੇ ਨਾਲ ਨਾਲ ਅੱਜ ਫਿਰ ਗੱਲ ਕਰਾਂਗੇ, ਕਿਉਂਕਿ ਚੁਣਾਵੀ ਮੁੱਦਾ ਚੱਲ ਰਿਹਾ ਹੈ ਤੇ ਚੁਣਾਵ ਨੂੰ ਲੈ ਕੇ ਹਰ ਪਾਸੇ ਆਪਣੀ ਪਾਰਟੀ ਆਪਣੇ ਆਪਣੇ ਚੁਣਾਵ ਪ੍ਰਚਾਰ ਕਰ ਰਹੇ ਹਨ ਤੇ ਜਿਹੜੀ ਪਾਰਟੀ ਦੇ ਸਮਰਥਕ ਹਨ ਜਾਂ ਪਾਰਟੀ ਦੇ ਕ- ਕਾਰਜਕਰਤਾ ਸਾਰਿਆਂ ਨੂੰ ਹੈ ਕਿ ਮੇਰਾ ਕੈਂਡੀਡੇਟ ਜਿੱਤੇ। ਇਸੇ ਅ, ਕੜੀ ਨੂੰ ਲੈ ਕੇ ਅੱਜ ਅਸੀਂ ਚੰਦਰ ਪ੍ਰਕਾਸ਼ ਜੇਤਲੀ ਜੀ ਦੇ ਸਾਹਮਣੇ ਆਏ ਹਾਂ ਤੇ ਇਹਨਾਂ ਕੋਲ ਫਿਰ ਭਵਿੱਖਬਾਣੀ ਇਹ ਅੱਜ ਕਰਨ ਲੱਗੇ ਆ ਸਾਡੇ ਚੈਨਲ ਤੇ। ਚੈਨਲ ਦੇ ਮਾਧਿਅਮ ਨਾਲ ਇੱਕ ਵੱਡੀ ਭਵਿੱਖਬਾਣੀ ਕਰਨ ਲੱਗੇ ਆ ਕਿ ਅੰਮ੍ਰਿਤਸਰ ਦੇ ਵਿੱਚ ਗੱਲ ਕਰੀਏ ਤੇ ਚਾਰ ਐਮਪੀ ਦੀ ਟਿਕਟਾਂ ਪਹਿਲੀ ਵਾਰ ਲੜ ਰਹੇ ਆ, ਚਾਰ ਐਮਪੀ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਤੇ ਬੀਜੇਪੀ, ਚਾਰਾਂ ਦੇ ਵਿੱਚੋਂ ਕਿਹੜਾ ਮਾਰੇਗਾ ਬਾਜੀ, ਉਹਦੀ ਭਵਿੱਖਬਾਣੀ ਕਰ ਚੁੱਕੇ ਹੈ। ਇਹਨਾਂ ਨੇ ਆਪਣੀ ਜੋਤਿਸ਼ ਵਿੱਦਿਆ ਦੇ ਹਿਸਾਬ ਨਾਲ ਆਪਣਾ ਗੁਣਾਂਕ ਕੱਢ ਲਿਆ ਜੇ, ਕਿਹਦੇ ਸਿਰ ਤੇ ਸਜੇਗਾ ਤਾਜ, ਉਹਦੇ ਬਾਰੇ ਗੱਲ ਕਰਾਂਗੇ। ਤੇ ਸਵਾਗਤ ਹੈ ਸਰ ਤੁਹਾਡਾ Live Bharat ਤੇ।
ਧੰਨਵਾਦ, ਧੰਨਵਾਦ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਤੁਸੀਂ ਸਿਰਫ ਅੰਮ੍ਰਿਤਸਰ ਦੀ ਹੀ ਭਵਿੱਖਬਾਣੀ ਅ, ਕਰਨ ਲੱਗੇ ਹੋ ਜਾਂ ਪੰਜਾਬ ਦੇ ਜਾਂ ਬ- ਅ, ਅ, ਭਾਰਤ ਦੇ ਹੋਰ ਵੀ ਕਿਸੇ ਸੂਬੇ ਦੀ ਕੈਲਕੂਲੇਸ਼ਨ ਕੀਤੀ ਜੇ?
ਮੈਂ ਭਾਰਤ ਦੇ ਅਹ, ਜਿਹੜਾ ਪ੍ਰਾਈਮ ਮਿਨਿਸਟਰ ਹੈ ਉਹਦੀ ਵੀ ਭਵਿੱਖਬਾਣੀ ਤੁਹਾਨੂੰ ਦੱਸਾਂਗਾ ਕਿ ਉਹ ਪ੍ਰਧਾਨ, ਹਾਂ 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 ਹਾਂ, ਠੀਕ।
ਯਾਨੀ ਕਿ ਤੁਸੀਂ ਪ੍ਰਧਾਨ ਮੰਤਰੀ ਮੋਦੀ ਦਾ ਵੀ ਇਸ ਵੇਲੇ ਖੁਲਾਸਾ ਕਰਨ ਲੱਗੇ ਹੋ ਕਿ ਮੋਦੀ ਦਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਰਹੇਗਾ ਕਿ ਨਹੀਂ?
ਜਿਹੜੀ ਮੈਂ ਕੈਲਕੂਲੇਸ਼ਨ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ, ਮੇਰੇ ਹਿਸਾਬ ਨਾਲ ਉਹਦਾ ਸਮੇਂ ਮੈਂ FACEBOOK 'ਤੇ ਪਾਇਆ ਵੀ ਹੈ, ਅਨੁਕੂਲ ਨਹੀਂ ਹੈ, ਸੰਕੇਤ ਉਹਦੇ ਚੰਗੇ ਨਹੀਂ ਆ ਰਹੇ।
ਹਾਂਜੀ। ਯਾਨੀ ਕਿ ਇਹ ਸਮਾਂ ਔਖਾ ਹੈ ਬੀਜੇਪੀ ਦੇ ਲਈ।
ਔਖਾ ਬੀਜੇਪੀ ਨੇ, ਮਤਲਬ ਬੀਜੇਪੀ ਨੇ ਮੋਦੀ ਲਈ ਔਖਾ ਹੈ ਸਮੇਂ,
ਯਾਨੀ ਕਿ ਬੀਜੇਪੀ ਲਈ ਨਹੀਂ, ਇਸ ਵੇਲੇ ਜੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ narendra modi ਲਈ ਹੈ, ਔਖਾ ਸਮਾਂ ਚੱਲ ਰਿਹਾ ਜੀ।
ਔਖਾ ਸਮੇਂ ਹੈ, ਮਤਲਬ ਥੋੜ੍ਹਾ ਉਮੀਦ ਪੂਰੀ ਨਹੀਂ ਹੋਣੀ।
ਯਾਨੀ ਕਿ ਦੋ ਵਾਰ ਪ੍ਰਧਾਨ ਮੰਤਰੀ ਬਣ ਚੁੱਕੇ, ਹੈਟ੍ਰਿਕ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿ ਤੀਸਰੀ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ ਤੇ
ਜਿਹੜੀ ਮੇਰੀ ਕੈਲਕੂਲੇਸ਼ਨ ਹੈ, ਹੋ ਸਕਦਾ ਗਲਤ ਹੋਵੇ, ਇਹ ਗੱਲ ਨਹੀਂ ਕਿ ਹੰਡਰਡ ਪਰਸੈਂਟ ਦੁਨੀਆ 'ਚ ਸਹੀ ਚੀਜ਼ ਹੁੰਦੀ ਹੈ।
ਹਾਂਜੀ ਹਾਂਜੀ, ਪਹਿਲਾਂ ਤਾਂ ਤੁਹਾਡੀਆਂ ਅਖਬਾਰਾਂ ਦੀਆਂ ਜਿਹੜੀ ਥੱਬੀਆਂ ਦਿਖਾਈਆਂ, ਉਹ ਤਾਂ ਸਾਰੀਆਂ ਕੈਲਕੂਲੇਸ਼ਨ ਤੁਹਾਡੀਆਂ ਸਹੀ ਹੋਈਆਂ।
ਉਹ ਉਹ ਠੀਕ ਹੈ ਬੇਟਾ, ਮਤਲਬ ਇਹ ਆਉਂਦਾ ਨਾ ਕਈ ਵਾਰੀ ਅਸੀਂ ਇਨਸਾਨ ਆ, ਮ੍ਰਿਤੂ ਲੋਕ ਜਾਂ ਤੇ ਮਤਲਬ ਕੋਈ ਨਾ ਕੋਈ ਗਲਤੀ ਕਿਤੇ ਹੋ ਜਾਂਦੀ ਹੈ, ਲੇਕਿਨ ਕੈਲਕੂਲੇਸ਼ਨ ਇਹ ਕਹਿੰਦੀ ਹੈ ਮੋਦੀ ਦਾ ਜਿਹੜਾ ਆਉਣ ਵਾਲਾ ਸਮੇਂ ਜੋ ਚੱਲਦਾ ਪਿਆ ਸਮੇਂ, ਉਹ ਸ਼ੁਭ ਸੰਕੇਤ ਨਹੀਂ ਦੇ ਰਿਹਾ।
ਯਾਨੀ ਕਿ ਸ਼ੁਭ ਸੰਕੇਤ ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਦੁਬਾਰਾ ਸਿਰ ਤੇ ਪ੍ਰਧਾਨ ਮੰਤਰੀ ਦਾ ਤਾਜ ਨਹੀਂ ਸਜੇਗਾ।
ਵੀ ਜਦ ਸ਼ੁਭ ਸੰਕੇਤ ਨਹੀਂ ਹੈ ਤਾਂ ਮਤਲਬ ਕੁਛ ਵੀ ਹੋ ਸਕਦਾ ਹੈ, ਹੋ ਸਕਦਾ ਹੈ ਤੇ ਮਤਲਬ ਨਹੀਂ ਹੈ, ਸੰਕੇਤ ਅੱਛੇ ਨਹੀਂ ਹੈ ਮੋਦੀ ਲਈ।
ਤੇ ਪ੍ਰਧਾਨ ਮੰਤਰੀ ਅ, narendra modi ਦੇ ਸੰਕੇਤ ਅੱਛੇ ਨੇ। ਤੇ ਹੋਰ ਕਿਹੜੇ ਕਿਹੜੇ ਤੁਸੀਂ ਸਿਆਸੀ ਪਾਰਟੀਆਂ ਦੇ ਜਾਂ ਚ- ਚੰਗੇ ਦਿੱਗਜ ਨੇਤਾਵਾਂ ਦੇ?
ਹੋਰ ਮੈਂ ਵੀ ਸਿਰਫ ਇਹੋ ਹੀ ਮੈਂ ਕੱਢਿਆ ਸੀ ਵੀ ਇਹਦਾ ਪ੍ਰਧਾਨ ਮੰਤਰੀ ਦਾ ਹੀ। ਕਿਸੇ ਨੇ ਉਹ ਵੀ ਕਿਹਾ ਸੀ ਮੈਨੂੰ, ਕਿਸੇ ਨੇ ਕਿਹਾ ਸੀ ਦੇਖੋ ਜਰਾ ਜੀ, ਤੇ ਮੈਂ ਦੇਖ ਲਈ ਤਾਂ, ਵਰਨਾ ਮੈਂ ਘੱਟ ਹੀ ਦੇਖਣਾ ਵਾ, ਕੋਈ ਕੋਈ ਆਪਣਾ ਸੱਜਣ ਕਹਿ ਦੇਵੇ।
ਹਾਂਜੀ।
ਜਿੱਦਾਂ ਹੁਣ ਤੂੰ ਮੈਨੂੰ ਕਿਹਾ ਸੀ ਕਿ ਅੰਮ੍ਰਿਤਸਰ ਦੀ ਲੋਕ ਸਭਾ ਦਾ ਸੀਟ ਦਾ ਕਿਹਾ ਸੀ ਨਾ, ਇਹ ਮੈਂ ਪ੍ਰਸ਼ਨ ਕੁੰਡਲੀਆਂ ਚਾਰਾਂ ਦੀਆਂ ਬਣਾਈਆਂ।
ਜੀ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ।
ਚਾਰਾਂ ਦੀਆਂ ਕੁੰਡਲੀਆਂ ਬਣਾਉਣ ਦੇ ਬਾਅਦ ਮੈਂ ਇਹ ਪਾਇਆ ਕਿ ਜਿਹੜਾ ਔਜਲਾ ਹੈ ਨਾ, ਕੀ ਉਹਦਾ ਨਾਂ, ਗੁਰਜੀਤ ਸਿੰਘ ਔਜਲਾ, ਇਹਦੀ ਕੁੰਡਲੀ ਮੈਨੂੰ ਚਾਰਾਂ ਚਾਰਾਂ ਚੋਂ ਅੱਛੀ ਲੱਗੀ।
ਹਾਂਜੀ। ਹਾਂਜੀ।
ਇਹਦੇ 'ਚ ਮਤਲਬ ਥੋੜ੍ਹਾ ਕੰਬੂਲ ਯੋਗ ਹੁੰਦਾ ਇੱਕ, ਉਹ ਯੋਗ ਹੁੰਦਾ, ਉਹਦੇ 'ਚ ਇਹ ਹੁੰਦਾ ਕਿ ਬੰਦੇ ਦੇ ਕੰਮ ਸਿੱਧ ਹੋ ਜਾਂਦੇ ਨੇ। ਉਹ ਇਹਦੀ ਕੁੰਡਲੀ 'ਚ ਹੈਗਾ ਸੀ।
ਯਾਨੀ ਕਿ ਯਾਨੀ ਕਿ ਤੁਹਾਡੀ ਕੈਲਕੂਲੇਸ਼ਨ ਦੇ ਮੁਤਾਬਿਕ ਹੈਟ੍ਰਿਕ ਲੱਗਣ ਲੱਗੀ ਹੈ ਅੰਮ੍ਰਿਤਸਰ ਦੀ ਐਮਪੀ ਇਲੈਕਸ਼ਨ ਦੇ ਵਿੱਚ।
ਹਾਂ, ਹੈਟ੍ਰਿਕ ਹੀ ਲਾ ਲਓ, ਮਤਲਬ ਪੂਰੀ ਤੇ ਨਹੀਂ ਹੈ, ਚਲੋ ਦੋ ਸਾਲ ਪਹਿਲੇ ਪੰਜ ਸਾਲ ਤੇ ਪੰਜ ਸਾਲ ਅਗਰ ਹੁਣ ਹੋ ਜਾਏਗਾ, ਲਗਭਗ ਜਿੱਤ ਜਾਏਗਾ ਬੰਦਾ। ਕੰਬੂਲ ਯੋਗ ਜਿਹੜਾ ਹੁੰਦਾ ਉਹ ਬੰਦੇ ਦੇ ਹਰ ਇੱਕ ਕੰਮ ਨੂੰ ਵਿਜੇ ਦਿਲਾਉਂਦਾ।
ਯਾਨੀ ਕਿ ਤੁਹਾਡੇ ਮੁਤਾਬਿਕ ਅ, ਜਿਹੜੇ ਅੰਮ੍ਰਿਤਸਰ ਤੋਂ ਅ, ਅ, ਇਸ ਵੇਲੇ ਲੋਕ ਸਭਾ ਚੁਣਾਵ ਚੱਲ ਰਹੇ ਤੇ ਇਸ ਚੁਣਾਵ ਦੇ ਵਿੱਚ ਜਿਹੜੀ ਦੌੜ ਹੈਗੀ ਹੈ ਚਾਰ ਕੈਂਡੀਡੇਟਾਂ ਦੀ, ਉਸ ਤੋਂ ਸਭ ਤੋਂ ਅੱਗੇ ਜਿਹੜੀ ਬਾਜੀ ਮਾਰਨ ਵਾਲੇ ਆ ਉਹ ਗੁਰਜੀਤ ਸਿੰਘ ਔਜਲਾ।
ਹਾਂ, ਗੁਰਜੀਤ ਸਿੰਘ ਔਜਲਾ।
ਤੇ ਗੁਰਜੀਤ ਸਿੰਘ ਔਜਲਾ ਦੇ ਸਮਰਥਕਾਂ ਲਈ ਤੇ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਹਨ, ਉਹਨਾਂ ਦੇ ਸਮਰਥਕਾਂ ਲਈ, ਪਾਰਟੀ ਵਰਕਰਾਂ ਲਈ ਬਹੁਤ ਬਹੁਤ ਵਧਾਈ, ਕਿਉਂਕਿ ਇਹ ਜੇਤਲੀ ਸਾਹਿਬ ਦੀ ਭਵਿੱਖਬਾਣੀ ਅਕਸਰ ਹੀ ਸਹੀ ਹੁੰਦੀ ਹੈ। ਤਕਰੀਬਨ ਮੈਂ ਅਖਬਾਰਾਂ ਦੀ ਕਟਿੰਗਾਂ ਜਿਸ ਤਰ੍ਹਾਂ ਪਹਿਲੇ ਟਾਈਮ 'ਤੇ ਤੁਹਾਨੂੰ ਦਿਖਾ ਚੁੱਕਿਆ, ਅ, ਭਵਿੱਖਬਾਣੀ ਇਹਨਾਂ ਦੀ ਅਕਸਰ ਸਹੀ ਹੁੰਦੀ ਹੈ। ਸਹੀ ਹੋਣ ਤੋਂ ਬਾਅਦ ਅਖਬਾਰਾਂ 'ਚ ਖਬਰਾਂ ਲੱਗਦੀਆਂ ਤੇ Live Bharat 'ਚ ਵੀ ਇਹ ਪਹਿਲਾਂ ਵੀ ਦੋ ਤਿੰਨ ਵਾਰੀ ਭਵਿੱਖਬਾਣੀ ਕਰ ਚੁੱਕੇ ਹਨ, ਜਿਹੜੀ ਕਿ ਸਹੀ ਹੋਈ ਹੈ। ਅੱਜ ਫਿਰ ਇਹਨਾਂ ਦੀ ਭਵਿੱਖਬਾਣੀ ਜਿਹੜੀ ਹੈ ਇਹਨਾਂ ਦੇ ਮੂੰਹੋਂ ਸੁਣੀ ਹੈ ਤੁਸੀਂ ਕਿ ਜਿਸ ਤਰ੍ਹਾਂ ਕਿ ਐਮਪੀ ਇਲੈਕਸ਼ਨ ਦੇ ਵਿੱਚ ਗੁਰਜੀਤ ਸਿੰਘ ਔਜਲਾ ਬਾਜੀ ਮਾਰ ਰਹੇ ਹਨ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਔਜਲਾ ਦੀ ਜਿੱਤ ਪੱਕੀ ਹੈ ਇਹਨਾਂ ਦੇ ਜੋਤਿਸ਼ ਵਿੱਦਿਆ ਦੇ ਮੁਤਾਬਕ।